ਓ ਯਾਰ, ਆਪਣੇ ਵਿਆਹ ਦੀ ਤਰੀਕ ਕਿੰਨੀ ਆ? ਮੈਂ ਭੁੱਲ ਗਿਆ।
ਉਹ ਆਪਣੇ ਪਤੀਲੇ 'ਚ ਲਿਖਿਆ ਹੋਇਆ, ਜਦੋਂ ਤੁਸੀਂ ਭਾਂਡੇ ਮਾਂਜੋਗੇ ਨਾ, ਆਪੇ ਪਤਾ ਲੱਗ ਜੂਗਾ। ਉਹ ਸੋਨੂ।
ਉਹ ਤੈਨੂੰ ਅਕਲ ਉਕਲ ਹੈਗੀ ਆ ਕਿ ਨਹੀਂ ਹੈਗੀ?
ਕਿਉਂ, ਕੀ ਗੱਲ ਹੋ ਗਈ?
ਓ ਕਮਲੀਏ, ਉਹ ਘਰ ਵਾਲੇ ਨੂੰ ਕਦੇ ਵੀ ਨਾਮ ਤੋਂ ਨਹੀਂ ਬੁਲਾਈਦਾ ਹੁੰਦਾ।
ਹੋਰ ਫੇਰ ਕੀ ਕਹਿ ਕੇ ਬੁਲਾਈਦਾ ਹੁੰਦਾ?
ਉਹ ਮੈਨੂੰ ਨਹੀਂ ਪਤਾਗਾ, ਪਰ ਨਾਮ ਲੈ ਕੇ ਨਹੀਂ ਬੁਲਾਈਦਾ ਹੁੰਦਾ ਘਰ ਵਾਲੇ ਨੂੰ ਕਦੇ ਵੀ।
ਊ, ਤੁ- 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 ਊ।
ਆਹ ਦੇਖੋ, ਆਹ ਘੜੀ ਆ, ਇਹ ਖਰਾਬ ਹੋ ਗਈ ਸੀ ਤੇ ਮੈਂ ਇਹਨੂੰ ਵੀ ਸਹੀ ਕਰਤਾ। ਤੇ ਦੂਜੇ ਨੰਬਰ ਤੇ ਆਹ ਦੇਖੋ ਪੱਖਾ, ਇਹ ਖਰਾਬ ਹੋ ਗਿਆ ਸੀਗਾ ਤੇ ਮੈਂ ਇਹਨੂੰ ਵੀ ਸਹੀ ਕਰਤਾ। ਪਰ ਕੁਝ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਜਿਨ੍ਹਾਂ ਨੂੰ ਸਹੀ ਨਹੀਂ ਕੀਤਾ ਜਾ ਸਕਦਾ। ਤੁਸੀਂ ਹੁਣ ਸਮਝ ਹੀ ਗਏ ਹੋਵੋਗੇ, ਹਨਾ? ਜਿਹੜੇ ਜਿਹੜੇ ਸਮਝ ਗਏ, ਉਹ ਕਮੈਂਟ ਬਾਕਸ ਦੇ ਵਿੱਚ ਕਮੈਂਟ ਜ਼ਰੂਰ ਕਰਨਾ।